ਤਹਿਸੀਲ ਪੂਰਨਪੁਰ, ਜ਼ਿਲ੍ਹਾ ਪੀਲੀਭੀਤ ਦੇ ਵਿੱਚ ਆਏ ਹਾਂ। ਆਹ ਸੰਗਤ ਅੱਜ ਸਾਰੀ ਇੱਥੇ ਇਕੱਠੀ ਹੈ। ਇਹ ਸੰਗਤ ਨੇ ਸਾਨੂੰ ਹੁਕਮ ਕੀਤਾ ਸੀ। ਮਾਮਲਾ ਹੈ ਜੀ, ਇੱਕ ਸਾਡੀ 13 ਸਾਲ ਦੀ ਬੇਟੀ ਹੈ ਕੋਮਲਦੀਪ ਕੌਰ। ਇਹ ਜਿਹੜੇ ਇੱਥੋਂ ਦੇ ਪਿੰਡ ਦੇ ਗ੍ਰੰਥੀ ਨੇ ਭਾਈ ਸਾਹਿਬ ਸਿੰਘ ਜੀ, ਇਹ ਉਹਨਾਂ ਦੀ ਬੇਟੀ ਹੈ, 13 ਸਾਲ ਦੀ ਇਹਦੀ ਉਮਰ ਹੈ। ਇਹ ਗ੍ਰੰਥੀ ਸਾਹਿਬ ਜਿਹੜਾ ਹੈ, ਇਹ ਪਾਠ ਤੇ ਬੈਠੇ ਸੀ, ਰਹਿਰਾਸ ਦਾ ਸਮਾਂ ਸੀ। ਬੇਟੀ ਗੇਟ ਤੋਂ ਬਾਹਰ, ਅਸੀਂ ਜਿਹੜੇ ਗੇਟ ਥਾਣੀ ਆਏ ਹਾਂ ਬਾਹਰ ਇਹਦੇ ਸੜਕ ਕੇ ਸਾਹਮਣੇ, ਉੱਥੇ ਬਾਹਰ ਸੀ। ਤੇ ਜਦੋਂ ਇਹ ਪਾਠ ਤੋਂ ਬਾਅਦ ਖਾਲੀ ਹੋਏ, ਇਹਨਾਂ ਲੱਭਣਾ ਸ਼ੁਰੂ ਕੀਤਾ ਤੇ ਬੇਟੀ ਇਹਨਾਂ ਦੀ ਨਹੀਂ ਲੱਭੀ। ਉਹਨਾਂ ਕਿਹਾ ਵੀ ਇੱਕ ਚਿੱਟੇ ਰੰਗ ਦੀ ਕਾਰ ਸੀ, ਉਹਦੇ ਵਿੱਚ ਤਿੰਨ ਚਾਰ ਜਣੇ ਬੈਠੇ ਸੀ, ਉਹ ਤੇਰੀ ਬੇਟੀ ਉਹ ਕਾਰ ਜਿਹੜੀ ਉਹ ਇੱਧਰ ਨੂੰ ਗਈ ਹੈ। 28 ਤਰੀਕ ਨੂੰ ਜਦੋਂ FIR ਹੋਈ ਹੈ, ਉਹਦੇ ਵਿੱਚ ਛੇਤੀ ਕੀਤਿਆਂ ਕੋਈ ਕਾਰਵਾਈ ਨਹੀਂ ਹੋਈ। ਜਦੋਂ ਇਹਨਾਂ ਭੱਜ ਨੱਸ ਕੀਤੀ ਹੈ ਤੇ ਭੱਜ ਨੱਸ ਤੋਂ ਬਾਅਦ, FIR ਹੋਣ ਤੋਂ ਬਾਅਦ ਫੇਰ ਇਹਦਾ ਮੈਡੀਕਲ ਹੋਇਆ। ਮੈਡੀਕਲ ਹੋਣ ਤੋਂ ਬਾਅਦ 164 ਦੇ ਬਿਆਨ ਹੋਏ ਨੇ। 13 ਸਾਲ ਦੀ ਲੜਕੀ 164 ਦੇ ਬਿਆਨਾਂ ਵਿੱਚ ਕਹਿਣ ਡਈ ਹੈ ਵੀ ਫਲਾਣੇ ਫਲਾਣੇ ਚਾਰ ਬੰਦੇ ਸੀ ਜਿਹੜੇ ਮੈਨੂੰ ਕਾਰ 'ਚ ਲੈ ਕੇ ਗਏ ਤੇ ਗ੍ਰੰਥੀ ਭਾਈ ਸਾਹਿਬ। ਇਹ ਭੱਜ ਭੱਜ ਕੇ ਹਾਰ ਹੋ ਗਏ ਨੇ। ਥੱਲਿਓਂ ਜਦੋਂ ਨਹੀਂ ਸੁਣਵਾਈ ਹੋਈ, SP ਤੱਕ ਗਏ ਨੇ। SP ਨੇ ਕਿਹਾ ਵੀ ਠੀਕ ਹੈ, ਅਸੀਂ ਇਹਨਾਂ ਨੂੰ ਜਿਹੜਾ ਹੈ ਉਹ ਜਲਦੀ ਤੋਂ ਜਲਦੀ ਫੜਾਂਗੇ। ਉਸ ਤੋਂ ਬਾਅਦ ਜਦੋਂ ਨਹੀਂ ਫੜੇ ਗਏ, ਦੁਬਾਰਾ ਗਏ ਨੇ ਤੇ ਫਿਰ ਗ੍ਰੰਥੀ ਸਾਹਿਬ ਨੂੰ SP ਸਾਹਿਬ ਕਹਿੰਦੇ ਨੇ ਵੀ ਜ਼ਿਆਦਾ ਅਗਰ ਭੱਜ ਨੱਸ ਕੀਤੀ, ਜ਼ਿਆਦਾ ਤੂੰ ਸਾਨੂੰ ਪਰੇਸ਼ਾਨ ਕੀਤਾ ਤਾਂ ਅਸੀਂ ਤੇਰੇ ਉੱਤੇ ਮੁਕੱਦਮਾ ਪਾ ਦੇਣਾ ਹੈ। ਇੱਕ ਬੰਦਾ ਜਿਹੜਾ ਉਹ 'ਚ ਚਲਾ ਗਿਆ, ਹੋਰ ਕੋਈ ਬੰਦਾ ਨਹੀਂ ਜਾਣਾ। ਅੱਜ ਮੇਰੀ ਕੌਮ ਪੂਰੀ ਦੇ ਅੱਗੇ, ਭਾਵੇਂ ਉਹ ਸਾਡੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਣ, ਮੈਂ ਵੀਡੀਓ ਆਪ ਜੀ ਨੂੰ ਜਥੇਦਾਰ ਸਾਹਿਬ ਨੂੰ ਭੇਜਾਂਗਾ। ਇੱਕ ਸਾਡੀ ਪੂਰੀ ਸਾਂਝੀ ਬੇਟੀ ਸਾਰਿਆਂ ਦੀ।